ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ, ਸੁਣੋ ਤੇ ਸ਼ੇਅਰ ਵੀ ਜ਼ਰੂਰ ਕਰੋ। ਨੰਬਰ ਇੱਕ, ਕੀਵੀ ਫਰੂਟ ਵਿੱਚ ਵਿਟਾਮਿਨ ਸੀ ਦੀ ਬਹੁਤ ਜ਼ਿਆਦਾ ਮਾਤਰਾ ਪਾਈ ਜਾਂਦੀ ਹੈ, ਜੋ ਕਿਸੇ ਵੀ ਤਰ੍ਹਾਂ ਦੀ ਐਲਰਜੀ ਨੂੰ ਰੋਕਣ ਵਿੱਚ ਬਹੁਤ ਮਦਦਗਾਰ ਸਾਬਿਤ ਹੁੰਦੀ ਹੈ। ਇਸ ਲਈ ਐਲਰਜੀ ਵਿੱਚ ਇਸ ਦਾ ਸੇਵਨ ਜ਼ਰੂਰ ਕਰੋ। ਤੁਸੀਂ ਚਾਹੋ ਤਾਂ ਕੀਵੀ ਦੀ ਥਾਂ ਸੰਤਰੇ ਅਤੇ ਮੌਸਮੀ ਵੀ ਖਾ ਸਕਦੇ ਹੋ। ਨੰਬਰ ਦੋ, ਜੇਕਰ ਅਸੀਂ ਮਿੱਟੀ ਦੇ ਬਰਤਨ ਵਿੱਚ ਖਾਣਾ ਬਣਾਉਂਦੇ ਹਾਂ ਤਾਂ ਉਸਦੇ ਸਾਨੂੰ ਬਹੁਤ ਸਾਰੇ ਫਾਇਦੇ ਹਨ, ਜਿਵੇਂ ਕਿ ਭੋਜਨ ਸਵਾਦ ਬਣਦਾ ਹੈ, ਖਾਣਾ ਜਲਦੀ ਖਰਾਬ ਨਹੀਂ ਹੁੰਦਾ, ਕੈਂਸਰ ਹੋਣ ਦਾ ਖਤਰਾ ਘੱਟ ਹੁੰਦਾ ਹੈ, ਭੋਜਨ ਮਿਨਰਲਸ ਅਤੇ ਵਿਟਾਮਿਨਸ ਨਾਲ ਭਰਪੂਰ ਹੁੰਦਾ ਹੈ, ਖਾਣੇ ਵਿੱਚ ਤੇਲ ਦੀ ਵਰਤੋਂ ਘੱਟ ਹੁੰਦੀ ਹੈ ਅਤੇ ਖਾਣੇ ਨੂੰ ਦੁਬਾਰਾ ਗਰਮ ਕਰਨ ਦੀ ਲੋੜ ਨਹੀਂ ਪੈਂਦੀ। ਇਸ ਲਈ ਜੇਕਰ ਹੋ ਸਕੇ ਤਾਂ ਮਿੱਟੀ ਦੇ ਬਰਤਨ ਦੀ ਹੀ ਖਾਣਾ ਬਣਾਉਣ ਲਈ ਵਰਤੋਂ ਜ਼ਰੂਰ ਕਰੋ। ਨੰਬਰ ਤਿੰਨ, ਜਦੋਂ ਵੀ ਤੁਸੀਂ ਆਂਡਾ ਖਾਂਦੇ ਹੋ ਤਾਂ ਉਸ ਸਮੇਂ ਚੀਨੀ ਜਾਂ ਫਿਰ ਕੋਈ ਮਿੱਠੀ ਬਣੀ ਚੀਜ਼ ਨਾ ਖਾਓ। ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ ਚਾਰ, ਪਨੀਰ ਬਣਾਉਣ ਤੋਂ ਬਾਅਦ ਅਸੀਂ ਪਨੀਰ ਵਾਲੇ ਪਾਣੀ ਨੂੰ ਸੁੱਟ ਦਿੰਦੇ ਹਾਂ, ਪਰ ਇਹ ਸੁੱਟਣਾ ਨਹੀਂ ਚਾਹੀਦਾ ਕਿਉਂਕਿ ਇਹ ਸਾਡੇ ਬਹੁਤ ਕੰਮ ਆ ਸਕਦਾ ਹੈ। ਜਿਵੇਂ ਕਿ ਅਸੀਂ ਇਸ ਪਾਣੀ ਦਾ ਸੂਪ ਬਣਾ ਸਕਦੇ ਹਾਂ, ਦਾਲਾਂ ਸਬਜ਼ੀਆਂ ਵਿੱਚ ਪਾ ਸਕਦੇ ਹਾਂ, ਜੋ ਸਾਡੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਨ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਅਸੀਂ ਇਸ ਪਾਣੀ ਨਾਲ ਆਪਣੇ ਵਾਲ ਧੋ ਸਕਦੇ ਹਾਂ ਤੇ ਨਾਲ ਹੀ ਚਿਹਰੇ ਤੇ ਇਸ ਦਾ ਮਾਸਕ ਵੀ ਲਗਾ ਸਕਦੇ ਹਾਂ, ਜੋ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਕਾਜੂ ਖਾਂਦੇ ਹੋ ਤਾਂ ਇੱਕ ਦਿਨ ਵਿੱਚ ਸਿਰਫ ਦਸ ਪੰਦਰਾਂ ਕਾਜੂਆਂ ਦਾ ਹੀ ਸੇਵਨ ਕਰੋ, ਇਸ ਤੋਂ ਜ਼ਿਆਦਾ ਨਾ ਖਾਓ। ਇਸ ਨਾਲ ਸਾਡੀ ਸਿਹਤ ਤੇ ਬੁਰਾ ਅਸਰ ਪੈ ਸਕਦਾ ਹੈ। ਨੰਬਰ ਛੇ, ਵਰਤੋਂ ਤੋਂ ਤੁਰੰਤ ਬਾਅਦ ਆਪਣੀ ਰਸੋਈ ਦੇ ਭਾਂਡਿਆਂ ਨੂੰ, ਜਿਵੇਂ ਕਿ ਪੈਨ ਅਤੇ ਹੋਰ ਸਾਰੇ ਬਰਤਨਾਂ ਨੂੰ ਧੋਣਾ ਜ਼ਰੂਰੀ ਹੈ। ਉਹਨਾਂ ਨੂੰ ਗੰਦਾ ਛੱਡਣਾ ਤੁਹਾਡੇ ਘਰ ਵਿੱਚ ਗਰੀਬੀ ਫੈਲਾਉਣ ਵਿੱਚ ਯੋਗਦਾਨ ਪਾ ਸਕਦਾ ਹੈ। ਰਸੋਈ ਵਿੱਚ ਸਾਫ਼ ਸਫਾਈ ਬਣਾਈ ਰੱਖਣਾ ਸਿਰਫ ਇੱਕ ਸਫਾਈ ਅਭਿਆਸ ਨਹੀਂ ਹੈ, ਸਗੋਂ ਵਿੱਤੀ ਸਥਿਰਤਾ ਨੂੰ ਵੀ ਬਰਕਰਾਰ ਰੱਖਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ। ਨੰਬਰ ਸੱਤ, ਜੇਕਰ ਅਸੀਂ ਨਹਾਉਣ ਤੋਂ ਪਹਿਲਾਂ ਆਪਣੇ ਸਰੀਰ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਕੇ ਨਹਾ ਲਈਏ ਤਾਂ ਅਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਨੰਬਰ ਅੱਠ, ਔਲੇ ਚਬਾ ਕੇ ਖਾਓ, ਇਸ ਨਾਲ ਦੰਦ ਸਾਫ਼ ਤੇ ਮਜ਼ਬੂਤ ਰਹਿਣਗੇ। ਔਲੇ ਦੰਦਾਂ ਦੇ ਕੀੜਿਆਂ ਨੂੰ ਮਾਰਦੇ ਹਨ। ਨੰਬਰ ਨੌ, ਅਖਰੋਟ ਅਤੇ ਦੁੱਧ ਦੀ ਮਲਾਈ ਚਮੜੀ ਦੀ ਉਮਰ ਨੂੰ ਵੀ ਘਟਾਉਣ ਵਿੱਚ ਮਦਦ ਕਰਦੀ ਹੈ। ਮਲਾਈ ਚਿਹਰੇ ਨੂੰ ਨਮੀ ਦੇਣ ਵਿੱਚ ਅਤੇ ਮੁਲਾਇਮ ਅਤੇ ਗੋਰਾ ਕਰਨ ਵਿੱਚ ਵੀ ਬਹੁਤ ਮਦਦ ਕਰਦੀ ਹੈ। ਨੰਬਰ ਦਸ, ਜੇਕਰ ਤੁਸੀਂ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ। ਇਸ ਦੇ ਨਾਲ ਹੀ ਪਿਆਜ਼ ਅਤੇ ਲਸਣ ਦਾ ਸੇਵਨ ਵੀ ਜ਼ਰੂਰ ਕਰੋ। ਨੰਬਰ ਗਿਆਰਾਂ, ਗੈਸ ਦੇ ਇਲਾਜ ਵਿੱਚ ਪੀਲੀ ਸਰ੍ਹੋਂ ਸਭ ਤੋਂ ਪ੍ਰਭਾਵਸ਼ਾਲੀ ਖਾਣਾ ਪਦਾਰਥ ਹੈ ਅਤੇ ਇਹ ਹਰ ਘਰ ਵਿੱਚ ਆਸਾਨੀ ਨਾਲ ਉਪਲਬਧ ਹੈ। ਪੀਲੀ ਸਰ੍ਹੋਂ ਵਿੱਚ ਐਸੀਟਿਕ ਐਸਿਡ ਹੁੰਦਾ ਹੈ, ਜੋ ਪੇਟ ਦੀ ਐਸਿਡਿਟੀ ਨੂੰ ਘਟਾਉਂਦਾ ਹੈ ਅਤੇ ਪੇਟ ਦੀ ਗੈਸ ਅਤੇ ਦਰਦ ਵਿੱਚ ਤੁਰੰਤ ਰਾਹਤ ਪ੍ਰਦਾਨ ਕਰਦਾ ਹੈ। ਇਹ ਪਾਚਨ ਪ੍ਰਣਾਲੀ ਅਤੇ ਅੰਤੜੀਆਂ ਨੂੰ ਤੰਦਰੁਸਤ ਰੱਖਣ ਵਿੱਚ ਵੀ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰਦਾ ਹੈ। ਨੰਬਰ ਬਾਰਾਂ, ਜੇਕਰ ਅਸੀਂ ਆਪਣੇ ਵਾਲਾਂ ਉੱਪਰ ਜੀਰੇ ਦਾ ਪਾਣੀ ਲਗਾ ਲਈਏ ਤਾਂ ਇਸ ਨਾਲ ਸਾਡੇ ਵਾਲ ਟੁੱਟਣੋਂ ਹਟ ਜਾਂਦੇ ਹਨ ਤੇ ਨਾਲ ਹੀ ਡੈਂਡਰਫ ਵੀ ਨਹੀਂ ਹੁੰਦੇ। ਨੰਬਰ ਤੇਰਾਂ, ਜੇਕਰ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਉਸ ਉੱਪਰ ਨਾਰੀਅਲ ਤੇਲ ਤੇ ਮਹਿੰਦੀ ਲਗਾ ਲਓ, ਕਾਫੀ ਹੱਦ ਤੱਕ ਰਾਹਤ ਮਿਲੇਗੀ। ਨੰਬਰ ਚੌਦਾਂ, ਜੇਕਰ ਅਸੀਂ ਬੈਂਗਣ ਦਾ ਸਲਾਦ ਬਣਾ ਕੇ ਖਾ ਲਈਏ ਤਾਂ ਇਸ ਨਾਲ ਸਾਡਾ ਦਿਲ ਬਹੁਤ ਮਜ਼ਬੂਤ ਹੁੰਦਾ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਥੋੜ੍ਹਾ ਜਿਹਾ ਕੱਚਾ ਅਦਰਕ ਦਾ ਇੱਕ ਟੁਕੜਾ ਜ਼ਰੂਰ ਚਬਾਓ। ਨੰਬਰ ਸੋਲਾਂ, ਆਪਣੇ ਬੱਚਿਆਂ ਨੂੰ ਤੰਦਰੁਸਤ ਰੱਖਣ ਲਈ ਉਹਨਾਂ ਨੂੰ ਖਾਣ ਲਈ ਹਮੇਸ਼ਾ ਘਰ ਦਾ ਬਣਿਆ ਹੀ ਖਾਣਾ ਦਿਓ। ਨੰਬਰ ਸਤਾਰਾਂ, ਦਿਲ ਦੇ ਦੌਰੇ ਪੈਣ ਦੇ ਕਈ ਕਾਰਨ ਹਨ, ਜੋ ਅੱਜ ਕੱਲ੍ਹ ਨੌਜਵਾਨਾਂ ਵਿੱਚ ਵਧੇਰੇ ਦੇਖਣ ਨੂੰ ਮਿਲਦੇ ਹਨ। ਲੋਕ ਮੋਬਾਈਲ ਫੋਨ ਦੇ ਜ਼ਿਆਦਾ ਆਦੀ ਹੋ ਰਹੇ ਹਨ। ਲੋਕ ਜੰਕ ਫੂਡ ਨੂੰ ਜ਼ਿਆਦਾ ਪਸੰਦ ਕਰਨ ਲੱਗੇ ਹਨ। ਬੱਚਿਆਂ ਵਿੱਚ ਸਰੀਰਕ ਤੰਦਰੁਸਤੀ ਅਤੇ ਆਊਟਡੋਰ ਖੇਡਾਂ ਦੀ ਕਮੀ ਸਾਫ਼ ਦਿਖਾਈ ਦੇ ਰਹੀ ਹੈ। ਇਸ ਕਾਰਨ ਜ਼ਿਆਦਾ ਭਾਰ ਵਧਣਾ ਅਤੇ ਲਗਾਤਾਰ ਮੋਬਾਈਲ ਦੇਖਣ ਨਾਲ ਦਿਲ ਦੀ ਧੜਕਣ ਵਧਣ ਦੇ ਲੱਛਣ ਦੇਖਣ ਨੂੰ ਆਮ ਮਿਲਦੇ ਹਨ, ਜਿਨ੍ਹਾਂ ਕਾਰਨ ਦਿਲ ਦਾ ਦੌਰਾ ਪੈਂਦਾ ਹੈ। ਇਸ ਲਈ ਜੇਕਰ ਤੁਸੀਂ ਇਹਨਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਕੁਝ ਸਮਾਂ ਕੋਈ ਨਾ ਕੋਈ ਖੇਡ ਵੀ ਜ਼ਰੂਰ ਖੇਡੋ।
ਨੰਬਰ ਅਠਾਰਾਂ, ਜੇਕਰ ਤੁਸੀਂ ਘਰਾੜਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੋਸਾ ਪਾਣੀ ਪੀ ਲਓ। ਇਸ ਤਰ੍ਹਾਂ ਕਰਨ ਨਾਲ ਸਾਡੇ ਸਾਹ ਲੈਣ ਵਾਲੀ ਨਾਲੀ ਸਾਫ਼ ਹੋ ਜਾਂਦੀ ਹੈ, ਜਿਸ ਨਾਲ ਘਰਾੜੇ ਨਹੀਂ ਆਉਂਦੇ। ਨੰਬਰ ਉੱਨੀ, ਜੀਰੇ ਦੇ ਬੀਜ, ਕਾਲੀ ਮਿਰਚ ਅਤੇ ਅਦਰਕ ਨੂੰ ਪੀਸ ਲਓ। ਇੱਕ ਤੋਂ ਤਿੰਨ ਚਮਚ ਇਸ ਮਿਸ਼ਰਣ ਨੂੰ ਪਾਣੀ ਨਾਲ ਖਾਓ। ਦਿਨ ਵਿੱਚ ਦੋ ਵਾਰ ਇਸ ਦੀ ਵਰਤੋਂ ਕਰੋ। ਜੋੜਾਂ ਵਿੱਚ ਹੋ ਰਹੇ ਦਰਦ ਤੋਂ ਤੁਹਾਨੂੰ ਬਹੁਤ ਰਾਹਤ ਮਿਲੇਗੀ। ਨੰਬਰ ਵੀਹ, ਜੇਕਰ ਅਸੀਂ ਨਹਾਉਣ ਤੋਂ ਪਹਿਲਾਂ ਪਾਣੀ ਆਪਣੇ ਪੈਰਾਂ ਉੱਪਰ ਪਾ ਲਈਏ ਤਾਂ ਸਾਨੂੰ ਹਾਰਟ ਅਟੈਕ ਨਹੀਂ ਹੁੰਦਾ। ਇਸ ਲਈ ਨਹਾਉਣ ਸਮੇਂ ਹਮੇਸ਼ਾ ਐਵੇਂ ਹੀ ਕਰੋ। ਨੰਬਰ ਇੱਕੀ, ਨਮਕ ਦਾ ਇਸ਼ਨਾਨ ਮਾਸਪੇਸ਼ੀਆਂ ਤੇ ਜੋੜਾਂ ਵਿੱਚ ਅਕੜਾਅ ਤੋਂ ਛੁਟਕਾਰਾ ਪਾਉਂਦਾ ਹੈ, ਖੂਨ ਦੇ ਗੇੜ ਨੂੰ ਵਧਾਉਂਦਾ ਹੈ, ਮਾਸਪੇਸ਼ੀਆਂ ਦੇ ਕੜਵੱਲ ਨੂੰ ਸ਼ਾਂਤ ਕਰਦਾ ਹੈ। ਇਸ ਲਈ ਆਪਣੇ ਨਹਾਉਣ ਵਾਲੇ ਪਾਣੀ ਵਿੱਚ ਸਿਰਫ ਐਪਸੋਮ ਨਮਕ ਨੂੰ ਹੀ ਮਿਲਾਓ ਅਤੇ ਤੀਹ ਮਿੰਟ ਲਈ ਬਾਥਟਬ ਵਿੱਚ ਬੈਠ ਜਾਓ। ਇਸ ਨਾਲ ਤੁਹਾਡੇ ਮੋਢੇ ਵਿੱਚ ਅਤੇ ਜੋੜਾਂ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ। ਨੰਬਰ ਬਾਈ, ਮੇਥੀ ਜਾਂ ਮੇਥੀ ਦੀ ਸਬਜ਼ੀ ਦੀ ਵਰਤੋਂ ਕਰਨ ਨਾਲ ਕਮਰ ਦਰਦ ਵਿੱਚ ਲਾਭ ਹੁੰਦਾ ਹੈ। ਸਰਦੀਆਂ ਦੇ ਸਮੇਂ ਲੱਡੂ ਜਾਂ ਪੁੰਗਰਿਆ ਮੇਥੀ ਖਾਣਾ ਲਾਭਕਾਰੀ ਹੁੰਦਾ ਹੈ। ਨੰਬਰ ਤੇਈ, ਜਾਇਫਲ ਨੂੰ ਪਾਣੀ ਅਤੇ ਤਿਲ ਦੇ ਤੇਲ ਵਿੱਚ ਉਬਾਲੋ। ਜਦੋਂ ਪਾਣੀ ਜਲ ਜਾਵੇ ਅਤੇ ਤੇਲ ਬਚਦਾ ਹੈ ਤਾਂ ਠੰਡਾ ਹੋਣ ਉੱਤੇ ਦਰਦ ਵਾਲੀ ਜਗ੍ਹਾ ਦੀ ਮਾਲਿਸ਼ ਕਰਨਾ ਲਾਭਕਾਰੀ ਹੁੰਦਾ ਹੈ। ਨੰਬਰ ਚੌਵੀ, ਮਾਂ ਦੀ ਖੁਰਾਕ ਬੱਚੇ ਦੇ ਦਿਮਾਗ ਨੂੰ ਪ੍ਰਭਾਵਿਤ ਕਰਦੀ ਹੈ। ਜੇ ਮਾਂ ਨੇ ਗਰਭ ਅਵਸਥਾ ਦੌਰਾਨ ਓਮੇਗਾ ਥ੍ਰੀ ਫੈਟੀ ਐਸਿਡ ਨਾਲ ਭਰਪੂਰ ਖੁਰਾਕ ਦਾ ਸੇਵਨ ਕੀਤਾ ਹੈ ਤਾਂ ਬੱਚੇ ਦਾ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਪੱਚੀ, ਜੇਕਰ ਚਿਹਰੇ ਦੀ ਚਮਕ ਫਿੱਕੀ ਪੈਣ ਲੱਗਦੀ ਹੈ ਜਾਂ ਚਿਹਰੇ ਤੇ ਨਹੁੰਆਂ ਦੇ ਮੁਹਾਸੇ ਹੋਣ ਲੱਗਦੇ ਹਨ ਤਾਂ ਤੁਸੀਂ ਘਰ 'ਚ ਖੱਟੀ ਮਿੱਠੀ ਇਮਲੀ ਦਾ ਫੇਸ ਪੈਕ ਬਣਾ ਕੇ ਇਸ ਦੀ ਵਰਤੋਂ ਕਰ ਸਕਦੇ ਹੋ। ਇਮਲੀ ਦਾ ਫੇਸ ਪੈਕ ਤੁਹਾਡੀ ਚਮੜੀ ਨਾਲ ਜੁੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਛੱਬੀ, ਮਾਹਵਾਰੀ ਦੀ ਦਰਦ ਦੂਰ ਕਰਨ ਲਈ ਇੱਕ ਲੀਟਰ ਗਰਮ ਪਾਣੀ ਨੂੰ ਕੱਚ ਦੀ ਬੋਤਲ ਵਿੱਚ ਪਾ ਕੇ ਪੇਟ ਤੇ ਫੇਰੋ। ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਪੇਟ ਉੱਪਰ ਸੋਜ ਆ ਗਈ ਹੋਵੇ ਤਾਂ ਤੁਸੀਂ ਵੀ ਇਸ ਦੀ ਵਰਤੋਂ ਕਰ ਸਕਦੇ ਹੋ।
ਨੰਬਰ ਸਤਾਈ, ਟਮਾਟਰ ਖਾਣ ਨਾਲ ਸਰੀਰ ਵਿੱਚ ਖੂਨ ਵੱਧਦਾ ਹੈ, ਇਸ ਲਈ ਇਸ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਨੰਬਰ ਅਠਾਈ, ਭੋਜਨ ਵਿੱਚ ਗਾਂ ਦੇ ਘਿਓ ਦੀ ਵਰਤੋਂ ਕਰਨ ਨਾਲ ਵਿਅਕਤੀ ਦੇ ਵਾਲ ਜਲਦੀ ਸਫੈਦ ਨਹੀਂ ਹੁੰਦੇ ਹਨ ਅਤੇ ਸਫੈਦ ਵਾਲਾਂ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਨੰਬਰ ਉਨੱਤੀ, ਤੁਲਸੀ ਦੀਆਂ ਪੱਤੀਆਂ ਨੂੰ ਪੀਸ ਕੇ ਰਾਤ ਨੂੰ ਇਸ 'ਚ ਆਮਲੇ ਦਾ ਪਾਊਡਰ ਮਿਲਾ ਕੇ ਪਾਣੀ 'ਚ ਭਿਉਂ ਕੇ ਰੱਖ ਦਿਓ। ਸਵੇਰੇ ਇਸ ਪਾਣੀ ਨੂੰ ਛਾਣ ਕੇ ਸਿਰ ਧੋ ਲਓ। ਅਜਿਹਾ ਕਰਨ ਨਾਲ ਕੁਝ ਹੀ ਦਿਨਾਂ ਵਿੱਚ ਸਫੈਦ ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਤੀਹ, ਸੌਂਦੇ ਸਮੇਂ ਪੰਜ ਗ੍ਰਾਮ ਤ੍ਰਿਫਲਾ ਚੂਰਨ ਕੋਸੇ ਦੁੱਧ ਜਾਂ ਕੋਸੇ ਪਾਣੀ ਨਾਲ ਲੈਣ ਨਾਲ ਕਬਜ਼ ਦੂਰ ਹੁੰਦੀ ਹੈ। ਨੰਬਰ ਇਕੱਤੀ, ਡੇਂਗੂ ਦੇ ਮਰੀਜ਼ਾਂ ਨੂੰ ਆਲੂ, ਟਮਾਟਰ ਅਤੇ ਕਾਲੀ ਮਿਰਚ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਦਰਅਸਲ ਇਹਨਾਂ ਚੀਜ਼ਾਂ ਵਿੱਚ ਸੈਲੀਸਾਈਲੇਟ ਪਾਏ ਜਾਂਦੇ ਹਨ, ਜੋ ਐਸਪਰੀਨ ਦੀ ਤਰ੍ਹਾਂ ਕੰਮ ਕਰਦੇ ਹਨ। ਇਹ ਚੀਜ਼ਾਂ ਖੂਨ ਨੂੰ ਪਤਲਾ ਕਰ ਦਿੰਦੀਆਂ ਹਨ ਅਤੇ ਜੰਮਣ ਦੀ ਪ੍ਰਕਿਰਿਆ ਨੂੰ ਹੌਲੀ ਕਰਦੀਆਂ ਹਨ। ਅਜਿਹੇ ਵਿੱਚ ਡੇਂਗੂ ਦੇ ਮਰੀਜ਼ ਦੇ ਪੇਟ ਵਿੱਚ ਖੂਨ ਵਗਣ ਦਾ ਖਤਰਾ ਵੀ ਵੱਧ ਜਾਂਦਾ ਹੈ। ਨੰਬਰ ਬੱਤੀ, ਜੇਕਰ ਔਰਤਾਂ ਰੋਟੀ ਬਣਾਉਣ ਸਮੇਂ ਪਹਿਲੀ ਰੋਟੀ ਨੂੰ ਮੋੜ ਕੇ ਰੱਖਦੀਆਂ ਹਨ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਤੇਈ, ਜਦੋਂ ਵੀ ਅਸੀਂ ਕੋਈ ਕੋਲਡ ਡਰਿੰਕ ਪੀਣੀ ਹੋਵੇ ਜਾਂ ਪੀਤੀ ਹੋਵੇ ਤਾਂ ਇਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਕਦੇ ਵੀ ਚਿੰਗਮ ਨਹੀਂ ਖਾਣੀ ਚਾਹੀਦੀ, ਕਿਉਂਕਿ ਇਹਨਾਂ ਦੋਨਾਂ ਨੂੰ ਮਿਲਾ ਕੇ ਸਾਈਨਾਈਟ ਬਣਦਾ ਹੈ, ਜੋ ਸਾਡੇ ਸਰੀਰ ਲਈ ਜ਼ਹਿਰ ਦਾ ਕੰਮ ਕਰਦਾ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਆਪਣੀਆਂ ਅੱਖਾਂ ਦੀ ਰੌਸ਼ਨੀ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਨਹਾਉਣ ਤੋਂ ਪਹਿਲਾਂ ਆਪਣੇ ਨਹੁੰਆਂ ਉੱਪਰ ਸਰ੍ਹੋਂ ਜਾਂ ਨਾਰੀਅਲ ਦਾ ਤੇਲ ਜ਼ਰੂਰ ਲਗਾਓ। ਨੰਬਰ ਪੈਂਤੀ, ਆਪਣੇ ਬੱਚਿਆਂ ਨੂੰ ਸੂਜੀ ਦੀ ਖੀਰ ਬਣਾ ਕੇ ਜ਼ਰੂਰ ਖਵਾਓ। ਇਸ ਲਈ ਸੂਜੀ ਨੂੰ ਪੈਨ ਵਿੱਚ ਪਾ ਕੇ ਬਿਨਾਂ ਘਿਓ ਪਾਏ ਸੁਨਹਿਰੀ ਭੂਰੇ ਰੰਗ ਦੀ ਹੋਣ ਤੱਕ ਭੁੰਨ ਲਓ। ਫਿਰ ਇਸ ਵਿੱਚ ਦੁੱਧ ਪਾ ਕੇ ਉਬਾਲ ਆਉਣ ਤੱਕ ਪਕਾਓ। ਫਿਰ ਇਸ ਵਿੱਚ ਖੰਡ ਪਾ ਕੇ ਥੋੜ੍ਹਾ ਜਿਹਾ ਸੇਕ ਲਵਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸੂਜੀ ਦੀ ਖੀਰ ਬਣ ਕੇ ਤਿਆਰ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।